ਬੀਤੇ ਦਿਨੀਂ ਜਿਸ ਤਰ੍ਹਾਂ ਵਪਾਰੀ ਭਰਾਵਾਂ ਦੇ ਨਾਲ, ਜਿਸ ਤਰ੍ਹਾਂ ਗੁਰੂ ਬਾਜ਼ਾਰ ਦੇ ਵਿੱਚ ਅਸੀਂ ਮੌਜੂਦ ਆ, ਜਿਸ ਤਰ੍ਹਾਂ ਇਨਸੀਡੈਂਟ ਦੀਆਂ ਘਟਨਾਵਾਂ ਵੇਖਣ ਨੂੰ ਮਿਲੀਆਂ ਸੀ, ਤਾਂ ਪ੍ਰਧਾਨ ਜੀ ਅਸ਼ਵਨੀ ਨਾਮੇਸ਼ਾਹ ਜੀ ਸਾਡੇ ਨਾਲ ਮੌਜੂਦ ਨੇ, ਸਵਰਨਕਾਰ ਐਸੋਸੀਏਸ਼ਨ ਸੰਘ ਪੰਜਾਬ ਦੇ, ਤੇ ਗੱਲਬਾਤ ਕਰਾਂਗੇ ਕਿ ਸੁਰੱਖਿਆ ਨੂੰ ਲੈ ਕੇ ਕੀ ਕੀ ਉਪਰਾਲੇ ਕੀਤੇ ਜਾਂਦੇ ਆ ਤੇ ਅਸ਼ਵਨੀ ਨਾਮੇਸ਼ਾਹ ਜੀ ਵਪਾਰੀਆਂ ਦੀ ਸੁਰੱਖਿਆ ਦੇ ਲਈ ਲਗਾਤਾਰ ਜਿਹੜੇ ਉਪਰਾਲੇ ਕਰਦੇ ਰਹਿੰਦੇ ਨੇ। ਤਾਂ ਗੱਲਬਾਤ ਕਰਾਂਗੇ। ਪਹਿਲਾਂ ਪ੍ਰਧਾਨ ਜੀ, ਤੁਹਾਡਾ ਨਿਊਜ਼ ਹੈਡਲਾਈਨ ਟੁਡੇ 'ਚ ਬਹੁਤ ਬਹੁਤ ਸਵਾਗਤ।
ਮੈਂ ਇੱਕ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ, ਜਿਹੜੇ ਤੁਸੀਂ ਆਏ ਹੋ ਇੰਨਾ ਟਾਈਮ ਕੱਢ ਕੇ। ਮੈਂ ਅਸ਼ਵਨੀ ਕੁਮਾਰ ਨਾਮੇਸ਼ਾਹ, ਪੰਜਾਬ ਪ੍ਰਧਾਨ ਸਵਰਨਕਾਰ ਸੰਘ ਪੰਜ ਪੰਜਾਬ ਤੋਂ ਬੋਲਦਾ। ਪਿਛਲੇ ਦਿਨਾਂ 'ਚ ਅਣਗਿਣਤੀ ਮਤਲਬ ਇੱਥੇ ਲੁੱਟਾਂ ਖੋਹਾਂ ਸਾਡੇ ਸਵਰਨਕਾਰ ਬਰਾਦਰੀ ਦੇ ਭਰਾਵਾਂ ਨਾਲ ਹੋਈਆਂ। ਕਈ ਜਗ੍ਹਾ ਤੇ ਮੈਂ ਜੰਡਿਆਲੇ ਵੀ ਗਿਆ, ਵਿਜੇ ਨਗਰ, ਹੋਰ ਕਈ ਜਗ੍ਹਾ ਤੇ ਇਹੋ ਜਿਹੇ ਕਾਂਡ ਹੋਏ ਆ ਕਿ ਇਸ ਵੇਲੇ ਲਾ ਦਾ ਕੋਈ ਡਰ ਹੀ ਨਹੀਂ ਰਹਿ ਗਿਆ ਕਿ ਸ਼ਰੇਆਮ ਆਉਂਦੇ ਨੇ, ਆਉਂਦੇ ਆ, ਖੋਹ ਕੇ, ਲੁੱਟ ਕੇ ਲੈ ਜਾਂਦੇ ਆ। ਪਰਸੋਂ ਦੀ ਗੱਲ, ਅਜੀਤ ਨਗਰੋਂ ਮਤਲਬ ਕਿ ਕਾਰ ਚੋਂ ਉਹਨਾਂ ਕੋਲ 7 ਕਿਲੋ ਚਾਂਦੀ ਖੋਹ ਕੇ ਬੜੇ ਨਿਡਰ ਹੋ ਕੇ ਲੈ ਕੇ ਗਏ ਆ, ਜਿੱਦਾਂ ਕੋਈ ਇਹਨਾਂ ਨੂੰ ਪੁਲਿਸ ਦਾ ਕੋਈ ਡਰ ਹੀ ਨਹੀਂ ਹੁੰਦਾ। ਨਹੀਂ ਤੇ ਕਿਸੇ ਟਾਈਮ ਹੁੰਦਾ ਸੀ ਕਿ ਕਿਤੇ ਵੀ ਕੋਈ ਲੁੱਟ ਖੋਹ ਹੁੰਦੀ, ਉਹ ਬੰਦੇ ਨੂੰ ਘਰੋਂ ਜਿੱਥੋਂ ਮਰਜ਼ੀ ਲੱਭ ਕੇ ਉਹ ਕੋਲੋਂ ਬਰਾਮਦ ਕੀਤਾ ਜਾਂਦਾ ਹੁੰਦਾ ਸੀ। ਇਹ ਕੋਈ ਅਜੇ ਤੱਕ ਇਹਦੀ ਬਰਾਮਦੀ ਨਹੀਂ ਹੋਈ ਬੰਦਿਆਂ ਦੀ, ਨਾ ਕੋਈ ਉਹਨਾਂ ਨੂੰ ਚੀਜ਼ ਮਿਲੀ। ਦੂਜੀ ਗੱਲ, ਮਤਲਬ ਪਿਛਲੇ ਦਿਨਾਂ 'ਚ ਅਸੀਂ ਪਿੱਛੇ ਨਿਊਜ਼ ਲਵਾਈ ਸੀ ਕਿ ਜਿਹੜੇ ਮਤਲਬ ਕਾਰੀਗਰ ਜਾਂ ਬੰਦੇ ਸਮਾਨ ਲੈ ਕੇ ਭੱਜ ਜਾਂਦੇ ਆ, ਕਿ ਉਹਨਾਂ ਦੀ ਰਿਪੋਰਟ ਵੀ ਅਸੀਂ ਲਿਖਾਉਂਦੇ ਆ ਕਿ ਪੁਲਿਸ ਨੂੰ ਬੀਕਾਨੇਰ ਤੱਕ ਨਾਲ ਲੈ ਕੇ ਗਏ, ਹੋਰ ਵੀ ਜਗ੍ਹਾ ਨਾਲ, ਬਾਕੀ ਪੁਲਿਸ ਨੇ ਉਹਨਾਂ ਖਿਲਾਫ ਪਰਚਾ ਮਤਲਬ ਦਾਖਲ ਨਹੀਂ ਕੀਤਾ। ਬੰਦਾ ਵੀ ਬਾਹਰੋਂ ਮਿਲ ਗਿਆ, ਫਲਾਣੀ ਜਗ੍ਹਾ ਬੈਠਾ, ਪਰ ਉੱਥੋਂ ਦੇ ਲੋਕਾਂ ਨੇ ਕਿਹਾ ਪਰਚਾ ਪਹਿਲਾਂ ਦਾਖਲ ਕਰਾਓ ਤੇ ਫਿਰ ਉਹ ਬੰਦਾ, ਉਹ ਸਮਾਨ ਤੁਹਾਨੂੰ ਮਿਲੇਗਾ। ਪਰ ਅਜੇ ਤੱਕ ਮੈਂ ਖੁਦ ਨਾਲ ਗਿਆ ਪੰਜ ਚਾਰ ਵਾਰੀ ਕਿ ਉਹ ਬੰਦਿਆਂ ਦੇ ਅਜੇ ਤੱਕ ਕੋਈ ਮਤਲਬ ਪਰਚੇ ਅਜੇ ਤੱਕ ਦਰਜ ਨਹੀਂ ਹੋਏ, ਨਾ ਉਹਨਾਂ ਨੂੰ ਸਮਾਨ ਮਿਲਿਆ। ਅਜੇ ਤੱਕ ਉਹ ਗਰੀਬ ਬੰਦੇ ਜਿਹੜੇ ਆਪਣਾ ਜੇਵਰ ਦਾ ਕੰਮ ਕਰਦੇ ਸੀ, ਰੋਟੀ ਢੋਈ ਕਮਾਉਂਦੇ ਸੀ, ਉਹ ਬਾਹਰੋਂ ਕਾਰੀਗਰ ਆਏ, ਉਹਨਾਂ ਨੂੰ ਸਮਾਨ ਬੰਦਾ ਦਿੱਤਾ ਤੇ ਉਹ ਨੱਠ ਗਏ। ਨੱਠਣ ਦੇ ਬਾਵਜੂਦ ਵੀ ਉਹਨਾਂ ਨੂੰ ਹਾਸਲ ਹੋਣਾ ਹੀ ਸਮਾਨ ਕਿ ਪੁਲਿਸ ਬਾਕੀ ਪ੍ਰਸ਼ਾਸਨ ਨੇ ਉਹਨਾਂ ਦੇ ਮਤਲਬ ਪਰਚੇ ਹੀ ਦਾਖਲ ਕੀਤੇ ਕਿ ਉਹ ਫੇਰ ਮਤਲਬ ਉਦਾਂ ਹੀ ਵਾਪਸ ਉਹਨਾਂ ਦੇ ਰਿਕਾਰਡ ਆ ਗਏ ਆ ਕਿ ਉਹਨਾਂ ਵਿਚਾਰਿਆਂ ਨੂੰ ਜਿਹੜਾ ਸਮਾਨ ਮਿਲਣਾ ਸੀ ਕਿ ਉਹ ਸਮਾਨ ਨਹੀਂ ਮਿਲਿਆ। ਅੱਜ ਉਹ ਕਾਰੋਬਾਰ ਤੋਂ ਵਿਹਲੇ ਹੋ ਕੇ ਬੈਠੇ ਦੇ ਆ।
ਸੰਘ ਦੇ ਪ੍ਰਧਾਨ ਹੈਗੇ ਹੋ, ਕਾਫੀ ਸਾਰੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਆਉਂਦੇ ਤੁਹਾਡੇ ਨਾਲ ਅੰਮ੍ਰਿਤਸਰ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ। ਜਿਸ ਤਰ੍ਹਾਂ ਤੁਸੀਂ ਇਹ ਦੱਸ ਰਹੇ ਹੋ, ਤੇ ਇਹਦੇ ਬਾਰੇ ਤੁਸੀਂ ਪੁਲਿਸ ਕਮਿਸ਼ਨਰ ਦੇ ਨਾਲ ਗੱਲ ਨਹੀਂ ਕੀਤੀ ਇਹਦੇ ਬਾਰੇ?
ਅਸੀਂ ਉਹਨਾਂ ਦੀ ਨੌਲੇਜ ਲਿਆਂਦੀ ਸੀ ਦੋ ਤਿੰਨ ਵਾਰੀ ਜਾ ਕੇ ਕਿ ਇਹ ਪਰਚੇ ਮਤਲਬ ਦਰਜ ਹੋਣਗੇ, ਜਿੱਦਾਂ ਲੋਕ ਨੱਠਦੇ ਆ, ਇਹਨਾਂ ਨੂੰ ਫੜਿਆ ਜਾਏਗਾ, ਇਹਨਾਂ ਕੋਲ ਬਰਾਮਦਗੀ ਹੋਏਗੀ, ਇਹ ਲੋਕ ਨੱਠਣਾ ਮਤਲਬ ਹਟ ਜਾਣਗੇ। ਪਰ ਉਹਨਾਂ ਨੇ ਕਿਹਾ ਤਾਂ ਜੀ ਹੋ ਜਾਏਗਾ। ਉਹ ਡੀਏ ਲੀਗਲ ਨੇ ਸਾਰੇ ਪਰਚੇ ਵਾਪਸ ਕਰਤੇ ਆ। ਦੋ ਤਿੰਨ ਚਾਂਸ ਹੋਏ ਆ ਤਾਂ ਲਗਾਤਾਰ ਹੀ, ਅਜੇ ਵੀ ਉਹ ਪੈਂਡਿੰਗ ਪਏ ਨੇ ਅੱਜ ਵੀ।
ਕਿੰਨੀ ਦੇਰ ਹੋ ਗਈ?
ਇਹ ਘੱਟ ਤੋਂ ਘੱਟ 3 ਮਹੀਨੇ ਹੋ ਗਏ ਜੀ। 3 ਮਹੀਨੇ 'ਚ ਚਾਰ ਤੋਂ ਪੰਜ ਮਤਲਬ ਏਦਾਂ ਕਾਂਡ ਹੋਏ ਆ ਕਿ ਜਿਹੜੇ ਇਹਨਾਂ ਨੇ ਪਰਚੇ ਹੀ ਉਹ ਮਤਲਬ ਕੀਤੇ ਨਹੀਂ ਤੇ ਉਹ ਨਿਡਰ ਹੋ ਗਏ, ਉਹ ਕੰਮ ਕਰਦੇ ਪਏ ਆ, ਕਹਿੰਦੇ ਸਾਨੂੰ ਕੋਈ ਡਰ ਹੀ
ਵੇਖਣ ਨੂੰ ਆਈਆਂ। ਕਈ ਵਪਾਰੀ ਜਿਹੜੇ ਭਰਾ ਜਿਹੜੇ ਹੈਗੇ ਆ, ਉਹ ਚਾਹੁੰਦੇ ਆ ਕਿ ਅਸੀਂ ਸੁਰੱਖਿਆ ਵਾਸਤੇ ਸਾਨੂੰ ਕੋਈ ਚੀਜ਼ਾਂ ਮੁਹੱਈਆ ਕਰਵਾਈਆਂ ਜਾਣ, ਪੁਲਿਸ ਸੁਰੱਖਿਆ ਕਰੇ ਇਹਨਾਂ ਚੀਜ਼ਾਂ ਤੇ, ਜਿਸ ਤਰ੍ਹਾਂ ਘਟਨਾ ਹੁੰਦੀ ਹੈ ਤੇ ਉਹਨਾਂ ਕੋਲ ਕੁਝ ਆਪਣੇ ਕੋਈ ਸੰਦ ਵਗੈਰਾ ਕੋਈ ਚਾਹੁੰਦੇ ਆ ਸਾਨੂੰ ਮਿਲਣ, ਪਰ ਉਹਨਾਂ ਨੂੰ ਕਹਿੰਦੇ ਵੀ ਅਪਲਾਈ ਵੀ ਕਈਆਂ ਨੇ ਕੀਤੇ, ਕਈਆਂ ਕੋਲ ਹੈਗੇ ਨੇ ਤੇ ਕਈਆਂ ਨੂੰ ਮੁਸ਼ਕਲ ਆ ਰਹੀ ਹੈ।
ਪਰਸੋਂ ਹੀ ਗੱਲ ਹੋਈ ਵਿਜੇ ਨਗਰ ਵਾਲੇ ਨੇ, ਜਿਨ੍ਹਾਂ ਨੇ ਖੁਦ ਮਤਲਬ ਚੋਰ ਨੂੰ ਫੜ ਲਿਆ ਸੀ ਕਿ ਉਹ ਵਿਚਾਰੇ ਧੱਕੇ ਖਾਂਦੇ ਪਏ ਕਿ ਸਾਨੂੰ ਅਸਲੇ ਦਾ ਲਾਇਸੈਂਸ ਮਿਲ ਜਾਵੇ। ਕਈ ਵਾਰੀ ਅਸੀਂ ਵੀ ਜਾ ਕੇ ਨਾਲ ਸਿਫਾਰਿਸ਼ ਕੀਤੀ ਹੈ ਤੇ ਉਸ ਵੇਲੇ ਤੇ ਹਾਮੀ ਭਰ ਦਿੰਦੇ ਕਿ ਤੁਹਾਨੂੰ ਮਿਲ ਜਾਏਗਾ, ਪਰ ਕਿਤੇ ਕੋਈ ਸੁਣਵਾਈ ਨਹੀਂ ਹੁੰਦੀ, ਕਿਸੇ ਨੂੰ ਅਸਲਾ ਇਹ ਮਿਲਦਾ ਨਹੀਂ। ਕਮ ਸੇ ਕਮ ਬੰਦਾ ਆਪਣੀ ਆਪ ਮਤਲਬ ਜ਼ਿੰਮੇਵਾਰੀ ਕਰ ਸਕਦਾ, ਬੰਦੇ ਕੋਲ ਅਸਲਾ ਹੋਵੇ ਤੇ। ਅਸਲਾ ਲੈਣ ਵਾਸਤੇ ਉਹਨਾਂ ਨੂੰ 36 ਜਗ੍ਹਾ ਧੱਕੇ ਖਾਣੇ ਪੈਂਦੇ ਆ, ਫਿਰ ਕਿਤੇ ਅਸਲਾ ਨਹੀਂ ਮਿਲਦਾ ਪਿਆ। ਲਾਇਸੈਂਸ ਕਿਸੇ ਦਾ ਬਣਾਇਆ ਹੀ ਨਹੀਂ ਸੀਪੀ ਸਾਹਿਬ ਨੇ। ਪਤਾ ਨਹੀਂ ਕੀ ਗੱਲ ਆ ਕਿ ਖਾਸ ਤੌਰ ਤੇ ਪਿਛਲੇ ਜਿੰਨੇ ਵੀ ਮਤਲਬ ਆਪਣੇ ਕਮਿਸ਼ਨਰ ਸਾਹਿਬ ਆਏ ਆ ਕਿ ਪਹਿਲ ਦੇ ਆਧਾਰ ਤੇ ਜਿਸ ਫਾਰਮ ਤੇ ਅਸੀਂ ਮੋਹਰ ਲਾ ਕੇ ਸਵਰਨਕਾਰ ਸੰਘ ਵਾਲੇ ਦਿੰਦੇ ਆ, ਉਹਨੂੰ ਪਹਿਲੇ ਮਤਲਬ ਪਹਿਲ ਦੇ ਆਧਾਰ ਤੇ ਦਿੱਤਾ ਜਾਂਦਾ ਸੀ। ਮੇਰੇ ਖਿਆਲ ਅੱਜ ਤੋਂ 6 ਮਹੀਨੇ ਹੋ ਗਏ ਆ, ਇੱਕ ਵੀ ਲਾਇਸੈਂਸ ਇਹਨਾਂ ਨੂੰ ਨਹੀਂ ਦਿੱਤਾ ਗਿਆ। ਜਿਨ੍ਹਾਂ ਦੇ ਵਾਰਦਾਤਾਂ ਜਾਂ ਟੈਲੀਫੋਨ ਵੀ ਆਏ ਆ, ਉਹਨਾਂ ਨੂੰ ਵੀ ਧੱਕੇ ਖਾ ਕੇ ਲਾਇਸੈਂਸ ਮਿਲੇ ਆ।
ਇੰਨੀਆਂ ਘਟਨਾਵਾਂ ਵੀ ਹੋ ਰਹੀਆਂ, ਕੀ ਤੁਹਾਨੂੰ ਲੱਗਦਾ ਪੁਲਿਸ ਦੇਣਾ ਨਹੀਂ ਚਾਹੁੰਦੀ? ਕੀ ਮਨਸ਼ਾ ਲੱਗਦੀ ਹੈ? ਸਰਕਾਰ ਵੀ ਹੈ, ਇੱਕ ਟ੍ਰੇਡ ਕਮਿਸ਼ਨ ਦਾ ਵੀ ਗਠਨ ਕੀਤਾ ਗਿਆ, ਕੀ ਸਮਝਦੇ ਜਿਹੜੀਆਂ ਘਟਨਾਵਾਂ ਹੋ ਰਹੀਆਂ ਤੇ ਕੀ ਇਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਫਿਰ ਕਿਸ ਦੀ ਹੈ?
ਮੇਰੇ ਖਿਆਲ ਤੇ ਮੈਨੂੰ ਇਹ ਵੀ ਕਈ ਜਣੇ ਦੱਸ ਕੇ ਗਏ ਹੋ, ਪ੍ਰਧਾਨ ਜੀ, ਤੁਹਾਡੇ ਕਹਿਣ ਤੇ ਲਾਇਸੈਂਸ ਨਹੀਂ ਬਣਿਆ, ਅਸੀਂ ਲੱਖ ਸਵਾ ਲੱਖ ਰੁਪਏ ਦੇ ਕੇ ਬਣਵਾ ਵੀ ਲਏ। ਇਹ ਬੜੀ ਵੱਡੀ ਇੱਕ ਨਿਖੇਧੀ ਵਾਲੀ ਗੱਲ ਆ ਕਿ ਅਸੀਂ ਲੋਕ ਮੁਖੀਆ ਬੰਦੇ ਹੁੰਦਿਆਂ ਵੀ ਕਿ ਸਾਡੇ ਲੋਕਾਂ ਦੀ ਸੁਣਵਾਈ ਨਹੀਂ ਹੋਈ। ਜਿਹੜੇ ਲੋਕ ਜਾ ਕੇ ਸਾਡੇ ਤੋਂ ਬਜੋੜੀ ਬਣਾ ਕੇ ਲੈਂਦੇ ਤੇ ਸਾਨੂੰ ਆ ਕੇ ਦੱਸਦੇ ਆ ਕਿ ਦੇਖੋ ਜੀ, ਅਸੀਂ ਇਹ ਬਣਵਾ ਹੀ ਲਏ ਆ, ਕਿ ਇਹ ਪੈਸੇ ਨਾਲ ਕੰਮ ਹੁੰਦਾ ਤੇ ਤੁਹਾਡੇ ਲੋਕਾਂ ਦੀ ਕੀ ਲੋੜ ਆ, ਕੀ ਲੋੜ ਧੱਕੇ ਖਾਣ ਦੀ ਆ?
ਮਤਲਬ ਕਿ ਤੁਹਾਡੇ ਕਹਿਣ ਨਾਲ ਦਫ਼ਤਰ 'ਚ ਜਾਣਾ ਤੇ ਉਹ ਕੰਮ ਜਿਹੜਾ ਇੱਕ ਜਿਵੇਂ ਪੁਲਿਸ ਦਾ ਕੰਮ ਹੁੰਦਾ ਕਿ ਕੋਈ ਮੈਂਬਰ ਕੰਪਲੇਂਟ ਲੈ ਕੇ ਆਇਆ ਤੇ ਉਹਨੂੰ ਵੀ ਰਿਸਪੈਕਟ, ਉਹਨੂੰ ਬਿਠਾਣਾ, ਹਨਾ, ਉਹਦੇ ਨਾਲ ਗੱਲਬਾਤ ਕਰਨੀ, ਕਿ ਮਤਲਬ ਪੈਸੇ ਦੋਗੇ ਫਿਰ ਕੰਮ ਹੋਏਗਾ, ਕਿ ਇਸ ਤਰ੍ਹਾਂ ਉਸ ਤਰ੍ਹਾਂ ਲੋਕਾਂ ਦੀ ਫਿਰ ਸੁਰੱਖਿਆ ਨਹੀਂ ਹੋਏਗੀ?
ਮੈਨੂੰ ਤੇ ਇਹ ਜਿਨ੍ਹਾਂ ਦੇ ਵਿਚਾਰੇ ਸਾਡੇ ਆਸ ਤੇ ਬੈਠੇ ਸੀ ਕਿ ਆਪਣੇ ਪ੍ਰਧਾਨ ਜੀ ਸਾਡੇ ਮਤਲਬ ਲਾਇਸੈਂਸ ਦਾ ਕਹਿਣਗੇ, ਇਹਨਾਂ ਦੇ ਕਹਿਣ ਤੇ ਬਣ ਜਾਏਗਾ। ਪਿੱਛੇ ਵੀ ਚਲੋ ਮਤਲਬ ਆਪਣੇ ਮਤਲਬ ਸੁਖਚੈਨ ਸਿੰਘ ਗਿੱਲ ਸਾਹਿਬ ਨੇ ਏਦਾਂ ਹੀ ਕਹਿਣ ਤੇ ਬਣਾਏ ਸੀ, ਓਦਾਂ ਹੀ ਲੋਕਾਂ ਨੂੰ ਆਸ ਸੀ। ਅਸੀਂ ਤਾਂ ਕਿਹਾ ਚਲੋ ਜੀ, ਅਸੀਂ ਕਹਿੰਦੇ ਸੀਪੀ ਸਾਹਿਬ ਨੂੰ ਬਣ ਜਾਣਗੇ, ਮਿਲ ਜਾਣਗੇ, ਪਰ 6-6 ਮਹੀਨੇ, ਸਾਲ ਸਾਲ ਓਦਾਂ ਹੀ ਫਾਈਲਾਂ ਰੁਲ ਗਈਆਂ। ਤੇ ਬਾਅਦ ਚ ਜਦੋਂ ਗੁੱਸੇ ਨਾਲ ਲੋਕੀ ਬਣਾ ਕੇ ਲਿਆਂਦੇ ਆ ਤੇ ਸਾਨੂੰ ਦਿਖਾਉਂਦੇ ਫਿਰ ਆ ਕੇ ਕਿ ਇਹ ਵੇਖੋ ਜੀ, ਅਸੀਂ ਬਣਾ ਕੇ ਲਿਆਏ, ਤੁਸੀਂ ਆਪਣੀ ਪ੍ਰਧਾਨਗੀ ਕਿਸ ਗੱਲ ਦੀ ਹੈ? ਇਹ ਹਾਲ ਮਤਲਬ ਚੱਲਦਾ ਪਿਆ ਵਾ। ਮੈਨੂੰ ਸਮਝ ਨਹੀਂ ਆਉਂਦੀ ਵੀ ਇਸ ਵੇਲੇ ਕਿੱਦਾਂ ਮਤਲਬ ਇਹ ਸਿਸਟਮ ਚੱਲਦਾ ਪਿਆ। ਕਮ ਸੇ ਕਮ ਅਸੀਂ ਲੋਕ ਮੋਹਤਬਰ ਆਂ, ਆਪਣੇ ਪੂਰੇ ਪੰਜਾਬ ਦੇ ਆਂ, ਸਾਨੂੰ ਪਤਾ ਹੈ ਇਹ ਬੰਦਾ ਠੀਕ ਹੈ, ਕਾਰੋਬਾਰ ਕਰਦਾ, ਬਿਜ਼ਨਸ ਕਰਦਾ, ਬਾਹਰ ਅੰਦਰ ਮਾਲ ਲਿਆ ਕੇ ਜਾਂਦਾ। ਅਸੀਂ ਜਦ ਲਿਖ ਕੇ ਦਿੰਦੇ ਕਿ ਇਹਨੂੰ ਦਿੱਤਾ ਜਾਵੇ, ਕਿ ਉਹਨੂੰ ਕਮ ਸੇ ਕਮ ਲਾਇਸੈਂਸ ਇੱਕ ਦਿੱਤਾ, ਮਤਲਬ ਦੇਣਾ ਚਾਹੀਦਾ ਕਮ ਸੇ ਕਮ। ਇਸ ਵਾਸਤੇ ਇਹ ਕਈ ਵਾਰੀ ਅਸੀਂ ਆਪਣੇ ਲੈਟਰ ਪੈਡ ਲਾ ਕੇ ਉੱਤੇ ਲਿਖ ਕੇ ਅਸੀਂ ਇਹਨੂੰ ਜਾਣਦੇ ਆਂ, ਕਾਰੋਬਾਰ ਕਰਦਾ, ਬੜਾ ਵਧੀਆ ਬੰਦਾ, ਆਪਣੀ ਮੋਹਰ ਲਾ ਕੇ ਦੇ ਦਾ ਕਿ ਸਾਡੀ ਜ਼ਿੰਮੇਵਾਰੀ, ਕੱਲ੍ਹ ਨੂੰ ਇਹ ਬੰਦਾ ਕੋਈ ਗਲਤ ਕੰਮ ਨਹੀਂ ਕਰੇਗਾ। ਇਹ ਤੋਂ ਵੱਡੀ ਕਿਹੜੀ ਚੀਜ਼ ਚਾਹੀਦੀ ਉਹਨਾਂ ਨੂੰ? ਕਿ ਫੇਰ ਵੀ ਉਹਨਾਂ ਨੂੰ ਧੱਕੇ ਖਾ ਕੇ ਅਜੇ ਤੱਕ ਕਈਆਂ ਦੀ ਫਾਈਲਾਂ ਉੱਥੇ ਹੀ ਪਈਆਂ। ਮੈਂ ਅੱਜ ਵੀ ਸਾਬਤ ਕਰ ਦਿੰਦਾ ਕਿ ਕਿਸੇ ਨੂੰ ਉਹਨਾਂ ਨੂੰ ਲਾਇਸੈਂਸ ਹੀ ਨਹੀਂ ਮਿਲੇ।
ਹੁਣ ਤੁਹਾਡੇ ਵੇਖੋ, ਤੁਸੀਂ ਅੱਜ ਜਿਸ ਤਰ੍ਹਾਂ ਪ੍ਰਧਾਨ ਹੈਗੇ ਜੇ, ਪੂਰਾ ਪੰਜਾਬ ਦੀ ਐਸੋਸੀਏਸ਼ਨ ਦੇ ਭਾਈਚਾਰਾ ਜੁੜਿਆ ਹੋਇਆ, ਤੁਹਾਨੂੰ ਇੰਨੀਆਂ ਮੁਸ਼ਕਲਾਂ ਆਉਂਦੀਆਂ ਤੇ ਫਿਰ ਆਮ ਬੰਦੇ ਨੂੰ ਕਿੰਨੀਆਂ ਮੁਸ਼ਕਲਾਂ ਆਉਂਦੀਆਂ?
ਉਹੀ ਤਾਂ ਗੱਲ ਆ, ਅਸੀਂ ਇਸ ਚੀਜ਼ ਨੂੰ ਦੇਖ ਕੇ ਕਿ ਬਿਜ਼ਨਸਮੈਨ ਆ, ਕਾਰੋਬਾਰ ਕਰਨ ਵਾਲੇ ਆ, ਕਿ ਹਰ ਬੰਦੇ ਨੂੰ ਇੱਜ਼ਤ ਮਾਨ ਨਾਲ ਹੀ ਕਹਿ ਸਕਦੇ ਆ ਕਿ ਅੱਜ ਕੱਲ੍ਹ ਦਾ ਮਾਹੌਲ ਜਿੱਦਾਂ ਦਾ ਬਣਿਆ ਦਾ ਵਾ, ਹਰ ਬੰਦਾ ਆਪਣਾ ਡਰ ਕੇ ਅੰਡਰ ਰਹਿ ਕੇ ਕੰਮ ਕਰਦਾ ਪਿਆ। ਇੱਥੇ ਕੋਈ ਕਹਵੇ ਨਾ ਮੈਂ ਖੁੱਲ੍ਹੇ ਦਿਲ ਨਾਲ ਕਾਰੋਬਾਰ ਮੈਂ ਕਰਾਂ, ਡਰ ਭੌ ਨਾਲ ਹੀ ਕੰਮ ਚੱਲਦੇ ਪਏ ਨੇ। ਹਰ ਬੰਦੇ ਨੂੰ ਕਾਲ ਆਉਂਦੀ ਵੀ ਤੀਜੇ ਦੁਕਾਨਦਾਰ ਨੂੰ ਕੋਈ ਨਾ ਕੋਈ ਫੋਨ ਤੇ ਕਾਲ ਆਉਂਦੀ ਵੀ ਇਹ ਕਿਤੇ ਨਾ ਕਿਤੇ ਕਦੇ ਗੋਲੀ ਚੱਲ ਜਾਂਦੀ। ਅਜੀਤ ਨਗਰ ਵੀ ਆਪਣੇ ਉਹਨਾਂ ਦੇ ਮਤਲਬ ਸਰਾਫ ਤੇ ਸਿੱਧੀਆਂ ਗੋਲੀਆਂ ਚਲਾਈਆਂ, ਉਹ ਮਾਲਕ ਦੀ ਕਰਨ ਚੋਂ ਬਚ ਗਏ। ਮਤਲਬ ਜੰਡਿਆਲੇ ਵੀ ਉਹਨਾਂ ਦੇ ਸਿੱਧੇ ਸ਼ੀਸ਼ੇ ਤੇ ਗੋਲੀਆਂ ਮਾਰੀਆਂ ਉਹਨਾਂ ਦੇ। ਮੈਂ ਗਿਆ, ਉਹਦੇ ਮਿਸਿਜ਼ ਕਹਿੰਦੀ ਕਿ ਮੈਂ ਤੇ ਉਹ ਗਮ ਨਾਲ ਹੀ ਡਿੱਗ ਪਈ ਆਂ ਕਿ ਉਹਨਾਂ ਦੇ ਬੰਦੇ ਨੇ ਕਿਹਾ ਸ਼ਾਇਦ ਇਹਨੂੰ ਗੋਲੀ ਲੱਗੀ ਮੇਰੀ ਮਿਸਿਜ਼ ਨੂੰ, ਉਹ ਵੀ ਗਮ ਨਾਲ ਮਰ ਚੱਲੇ ਸੀ। ਚਲੋ ਬਚ ਗਏ, ਬੜੀ ਵਧੀਆ ਗੱਲ ਹੋਈ। ਖਲੋ ਕੇ ਸਿੱਧੀਆਂ ਗੋਲੀਆਂ ਮਾਰੀਆਂ ਉਹਨਾਂ ਦੀ ਦੁਕਾਨ ਤੇ, ਚੌਂਕ ਦੇ ਵਿੱਚ, ਮੇਨ ਬਾਜ਼ਾਰ ਦੇ ਵਿੱਚ, ਕੋਈ ਡਰ ਹੀ ਨਹੀਂ ਹੈਗਾ। ਦੇਖੋ, ਜੰਡਿਆਲੇ ਜਾਓਗੇ ਨਾ, ਜਿਸ ਬੰਦੇ ਸੋਨੂ ਜੁਐਲਰ ਦੀ ਦੁਕਾਨ ਤੇ ਉਹਨਾਂ ਨੇ ਗੋਲੀ ਚਲਾਈ, ਉਹ ਇੰਨਾ ਚੱਲਦਾ, ਉੱਥੇ ਦੋ ਪੁਲਿਸ ਵਾਲੇ ਨਹੀਂ ਹੋਏ, ਜਦ ਕਿ ਐਡੇ ਵੱਡਾ ਚੌਂਕ, ਕਾਰੋਬਾਰ ਚੱਲਦਾ, ਮੇਨ ਐਂਟਰੀ ਉੱਥੇ ਆ, ਦੋ ਪੁਲਿਸ ਵਾਲੇ, ਤਿੰਨ ਪੁਲਿਸ ਵਾਲੇ ਉੱਥੇ ਨਾਕੇ ਲਾਏ ਹੁੰਦੇ ਤੇ ਇਹ ਕਾਂਡ ਤੋਂ ਹੋਣਾ ਹੀ ਨਹੀਂ, ਉਹ ਬੰਦੇ ਵੀ ਕਾਬੂ ਮਤਲਬ ਆ ਜਾਣੇ ਸੀ।
ਪ੍ਰਧਾਨ ਜੀ, ਵੈਸੇ ਗੱਲ ਕਰੀਏ ਸੁਰੱਖਿਆ ਤੇ ਚਲੋ ਪੁਲਿਸ ਦਾ ਕੰਮ ਹੁੰਦਾ, ਜਿੱਥੇ ਬੈਡ ਐਲੀਮੈਂਟ, ਜਿੱਥੇ ਇਸ ਤਰ੍ਹਾਂ ਦੇ ਲੋਕ ਹੁੰਦੇ ਆ ਜਿਹੜੇ ਕਹਿੰਦੇ ਵੀ ਕਰਮ ਜੁਰਮ ਕਰਦੇ, ਉਹਨੂੰ ਹੀ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ। ਤੇ ਵੱਡੀ ਜ਼ਿੰਮੇਵਾਰੀ ਆ ਤੁਹਾਡੇ ਸਿਰ ਦੇ ਉੱਤੇ ਲੋਕਾਂ ਦੀ। ਤੇ ਫਿਰ ਕਿਸ ਤਰ੍ਹਾਂ ਤੁਸੀਂ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰਾ ਕੰਮ ਜਿਹੜਾ ਵਾ ਵਪਾਰੀਆਂ ਦਾ, ਕਾਫੀ ਵੱਡੀ ਗਿਣਤੀ 'ਚ ਵਪਾਰੀ ਜਿਹੜੇ ਵਰਗ ਦੇ ਲੋਕ ਤੁਹਾਡੇ ਨਾਲ ਜੁੜੇ ਹੋਏ ਆ, ਤੇ ਫਿਰ ਕਿਸ ਤਰ੍ਹਾਂ ਉਹਨਾਂ ਦਾ ਆਉਣ ਵਾਲੇ ਦਿਨਾਂ 'ਚ ਉਹਨਾਂ ਦੇ ਲਈ ਯਕੀਨੀ ਬਣਾਓਗੇ ਪੁਲਿਸ ਕਮਿਸ਼ਨਰ ਨਾਲ ਗੱਲ ਕਰਕੇ ਕਿ ਇਹ ਜਿਹੜੇ ਕੰਮ ਹੈਗੇ ਆ ਫਿਰ ਕਿਸ ਤਰ੍ਹਾਂ ਕੀਤੇ ਜਾਣ?
ਅਸੀਂ ਤੇ ਪਿੱਛੇ ਦੋ ਵਾਰੀ ਸਾਰੇ ਆਪਣੇ ਬਾਜ਼ਾਰ ਨੇ, ਪੂਰੇ ਸਰਾਫ ਐਸੋਸੀਏਸ਼ਨ ਨੇ ਵੀ, ਸੁਨਿਆਰਾ ਐਸੋਸੀਏਸ਼ਨ, ਸਿਲਵਰ ਐਸੋਸੀਏਸ਼ਨ ਨੇ ਆਪਸ 'ਚ ਬਹਿ ਕੇ ਇੱਕ ਮੀਟਿੰਗ ਕੀਤੀ ਹੈ ਕਿ ਕਿਸੇ ਵੇਲੇ ਸੀਐਮ ਸਾਹਿਬ ਆਏ, ਅਸੀਂ ਪੂਰੇ ਆਪਣੇ ਜੋ ਵੀ ਸਵਰਨਕਾਰ ਮੇਨ ਮੇਨ ਐਸੋਸੀਏਸ਼ਨ ਹੈਗੀਆਂ, ਲੈ ਕੇ ਉਹਨਾਂ ਨੂੰ ਆਪਣਾ ਮੰਗ ਪੱਤਰ ਦੇਣੇ ਆ ਕਿ ਸਾਡਾ ਇੱਥੇ ਸਿਕਿਉਰਿਟੀ ਦਾ ਕੀ ਤੇ ਕੀ ਇੱਥੋਂ ਸਿਸਟਮ ਬਣਾਇਆ, ਸਾਨੂੰ ਦੱਸ ਕੇ ਜਾਓ। ਇੱਥੇ ਤੇ ਅਸੀਂ ਕਾਰੋਬਾਰ ਨਹੀਂ ਕਰਦੇ, ਇਹ ਸੋਨਾ ਚਾਂਦੀ ਸਾਡੇ ਬੱਚਿਆਂ ਦਾ ਜਾਨ ਦਾ ਖੌਅ ਬਣ ਗਿਆ। ਕੋਈ ਸਮਾਨ ਲੈ ਕੇ ਬੱਚਾ ਸਾਡਾ ਬਾਹਰ ਜਾਂਦਾ, ਸਾਡੇ ਲੋਕਾਂ ਨੂੰ ਚੈਨ ਨਹੀਂ ਆਉਂਦਾ ਜਿੰਨਾ ਚਿਰ ਸਾਡਾ ਬੱਚਾ ਕੋਈ ਘਰ ਨਹੀਂ ਆਂਦਾ। ਇਹ ਅਸੀਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਹੈ ਕਿ ਇਹ ਸੁਰੱਖਿਆ ਸਾਡੀ ਕਿੱਥੇ ਹੈਗੀ ਹੈ ਪੰਜਾਬ 'ਚ? ਤੁਸੀਂ ਕਹਿੰਦੇ ਹੋ ਕਿ ਮੈਂ ਸਾਰੇ ਲਾਅ ਆਰਡਰ ਚੱਲਦੇ ਆ, ਪਰ ਇਸ ਵੇਲੇ ਪੂਰੇ ਪੰਜਾਬ 'ਚ ਸਾਡੇ ਸਵਰਨਕਾਰ ਮੱਕੀ ਟਾਰਗੇਟ ਤੇ ਰੱਖੇ ਨੇ। ਇਹ ਕਿੱਦਾਂ ਹੋ ਰਿਹਾ? ਇਹ ਪਹਿਲੇ ਮਾਹੌਲ 'ਚ ਨਹੀਂ ਮੈਂ ਵੇਖਿਆ ਕਦੀ ਵੀ। ਮੈਂ ਪਿਛਲੇ ਮਤਲਬ 40 ਸਾਲ ਤੋਂ, 50 ਸਾਲ ਤੋਂ ਇਹੋ ਜਿਹਾ ਟਾਰਗੇਟ ਕਰਨ ਦਾ ਸਿਸਟਮ ਨਹੀਂ ਦੇਖਿਆ ਗਿਆ।
ਤੇ ਹੁਣ ਜਿਹੜਾ ਹੈਗਾ ਇਹ ਹੁਣ ਜਿਹੜੇ ਕੰਮ ਜਿਵੇਂ ਲਾਇਸੈਂਸ ਹੈਗੇ ਆ, ਅਸਲੇ ਜਿਹੜੇ ਮਿਲਣੇ ਹੈਗੇ ਵਪਾਰੀਆਂ ਨੂੰ, ਉਹਨਾਂ ਨੂੰ ਹੁਣ ਜਿਵੇਂ ਕੋਈ ਮੁਸ਼ਕਲ ਆ ਰਹੀ ਹੈ ਤੇ ਹੁਣ ਉਹ ਫਿਰ ਕਿਸ ਤਰ੍ਹਾਂ ਸਾਰਾ ਕੰਮ ਕਰਵਾਓ?
ਇਹੋ ਹੀ ਆਪਸ 'ਚ ਮੀਟਿੰਗ ਇੱਕ ਕੀਤੀ ਹੈ, ਇੱਕ ਵਾਰੀ ਫੇਰ ਸੀਪੀ ਸਾਹਿਬ ਕੋਲ ਜਾ ਕੇ ਸਾਰਾ ਅਸੀਂ ਆਪੋ ਰੈਪੂਟੇਸ਼ਨ ਸਾਰੀ ਜਾ ਕੇ ਮਿਲਾਂਗੇ ਤੇ ਸਾਰਾ ਮਤਲਬ ਸਿਸਟਮ ਉਹਨਾਂ ਨੂੰ ਫਿਰ ਦੱਸਾਂਗੇ ਵੀ ਅਸੀਂ ਲੋਕ ਇਹ ਹੈ ਸਰਾਫ ਕੰਮ ਕਰਦਾ, ਠੀਕ ਬੰਦਾ ਹੈ, ਕਾਰੋਬਾਰ ਹੈ, ਹੋਛਾਪਨ ਨਹੀਂ ਹੈਗਾ, ਇਹ 'ਚ ਬਚਪਨਾ ਨਹੀਂ ਹੈਗਾ। ਇਹ ਬਿਜ਼ਨਸ ਵਾਸਤੇ ਲੈ ਰਿਹਾ, ਕੋਈ ਹੋਰ ਕੰਮ ਵਾਸਤੇ ਨਹੀਂ ਲੈ ਰਿਹਾ। ਇਹ ਸਾਡੇ ਲੋਕਾਂ ਨੂੰ ਇਹ ਬਾਜ਼ਾਰ ਦਾ ਨੌਲੇਜ ਆ ਕਿ ਸਵਰਨਕਾਰ ਕਿੱਦਾਂ ਦਾ ਹੈਗਾ। ਜੇ ਅਸੀਂ ਉਹਨੂੰ ਲਿਖ ਕੇ ਦਿੰਦੇ ਪਏ ਆ ਤੇ ਉਹਨੂੰ ਮਿਲਣਾ ਚਾਹੀਦਾ ਬਸ।
ਤੇ ਕੀ ਕਾਰਨ ਸਮਝਦੇ ਹੋ, ਜੇ ਤੁਸੀਂ ਕਹਿੰਦੇ ਵੀ ਹੋ ਬਾਵਜੂਦ ਨਹੀਂ ਬਣਦਾ, ਇਹ ਕੀ ਪੁਲਿਸ ਦੀ ਫਿਰ ਢਿੱਲ ਆ?
ਇਹ ਸਾਨੂੰ ਸਮਝ ਨਹੀਂ ਆਈ ਕਿ ਐਤਕੀ ਇਸ ਵਾਰੀ ਅਸੀਂ ਕਹਿ ਰਹੇ ਹਾਂ ਆਮ ਪਾਰਟੀ ਦੀ ਸਰਕਾਰ 'ਚ ਕਿਉਂ ਨਹੀਂ ਬਣ ਰਹੇ, ਕਿਸ ਵਾਸਤੇ ਨਹੀਂ ਬਣੇ। ਤੇ ਜਿੱਦਾਂ ਸਾਨੂੰ ਲੋਕ ਆ ਕੇ ਦੱਸਦੇ ਆ, ਵੇਖੋ ਜੀ ਅਸੀਂ ਇਹ ਬਣਾ ਕੇ ਲਿਆਏ ਆ, ਅਸੀਂ ਆਪਣਾ, ਤੇ ਉਸ ਵੇਲੇ ਸਾਨੂੰ ਮਹਿਸੂਸ ਹੁੰਦਾ ਕਿ ਇਹ ਸਰਕਾਰ ਨੇ ਕਿ ਕਹਿੰਦੇ ਰਿਸ਼ਵਤ ਨਹੀਂ ਖਾਂਦੇ, ਰਿਸ਼ਵਤ ਨਾਲ ਤੇ ਬਣਦੇ ਪਏ ਨੇ ਫਿਰ।
ਆਪਣੇ ਵਪਾਰੀਆਂ ਦੀ ਸੁਰੱਖਿਆ ਨੂੰ ਲੈ ਕੇ ਤੁਸੀਂ ਜਿਹੜਾ ਹੈਗਾ ਫਿਰ ਕਿਸ ਤਰ੍ਹਾਂ ਜਿਹੜਾ ਅੱਗੋਂ ਇਹ ਸਾਰਾ ਕੰਮ, ਜਿਵੇਂ ਇੰਨੀਆਂ ਮੁਸ਼ਕਲਾਂ ਆਣ ਡਈਆਂ ਵਾ, ਲੋਕਾਂ ਦਾ ਵਿਸ਼ਵਾਸ ਜੁੜਿਆ ਪੂਰੇ ਪੰਜਾਬ ਦੇ ਵਪਾਰੀ ਲੋਕਾਂ ਦਾ ਤੁਹਾਡੇ ਨਾਲ, ਫਿਰ ਉਹਨਾਂ ਦਾ ਕੰਮ ਜਿਹੜਾ ਤੁਸੀਂ ਪੁਲਿਸ ਦਫ਼ਤਰਾਂ ਤੋਂ ਕਰਵਾ ਕੇ ਦਿਓਗੇ?
ਇਹ ਪੂਰੇ ਮਤਲਬ ਸਾਡੇ ਇਸ ਵੇਲੇ ਸਾਰੇ ਬਰਾਦਰੀ ਦੇ ਸਵਰਨਕਾਰ ਜਿੰਨੇ ਵੀ ਐਸੋਸੀਏਸ਼ਨ ਆ, ਇਸ ਤੋਂ ਬਹੁਤ ਜ਼ਿਆਦਾ ਮਤਲਬ ਤੰਗ ਨੇ। ਇਹਨਾਂ ਨੂੰ ਕਿਸੇ ਗੱਲ ਦੀ ਮੈਂ ਸਮਝਦਾ ਕਮੀ ਨਹੀਂ ਹੈਗੀ। ਲਾਇਸੈਂਸ ਦੇਣਾ ਇੱਕ ਕਿਹੜੀ ਵੱਡੀ ਗੱਲ ਆ? ਜਿਹੜੇ ਮੋਹਤਬਰ ਨਾਲ ਜਾ ਕੇ ਇਹਨਾਂ ਨੂੰ ਸਾਰਾ ਕੁਝ ਮਤਲਬ ਆਪਣਾ ਲੈਟਰ ਪੈਡ ਤੇ ਲਿਖ ਕੇ ਦਿੰਦੇ ਪਏ ਆ ਕਿ ਇਹ ਬੰਦਾ ਕਾਰੋਬਾਰ ਵਾਲਾ ਹੈ, ਆਪਣਾ ਮਾਲ ਅੰਦਰ ਬਾਹਰ ਲੈ ਕੇ ਇਹ ਜਾਂਦਾ ਵਾ, ਕਿ ਇਹਨਾਂ ਨੂੰ ਲਾਇਸੈਂਸ ਦੇਣ 'ਚ ਕਿਹੜੀ ਕਮੀ ਹੈ? ਕਿ ਇਹ ਜੇ ਕਮੀ ਪੂਰੀ ਨਹੀਂ ਕਰਦੀ, ਜਿੱਦਾਂ ਲੁੱਟ ਖੋਹ ਹੁੰਦੀ ਪਈ ਨਾ, ਇਹ ਕਿਤੇ ਨਾ ਕਿਤੇ ਸਾਡਾ ਕੋਈ ਹੋਰ ਕਾਂਡ ਹੋਇਆ ਤੇ ਪੂਰੇ ਪ੍ਰਸ਼ਾਸਨ ਨੂੰ ਦੱਸ ਦਾਂਗੇ ਕਿ ਇਹ ਨਾ ਦੇਣ ਦਾ ਕੀ ਮਤਲਬ ਇਹਨਾਂ ਨੂੰ ਹਸੀਆ ਮਿਲੇਗਾ, ਕਿ ਇਹ ਬਾਜ਼ਾਰ ਓਨਾ ਚਿਰ ਖੁੱਲ੍ਹੇਗਾ ਨਹੀਂ, ਖੁੱਲ੍ਹਣਗੇ ਨਹੀਂ। ਇਹ ਜਿਹੜਾ ਅੱਜ ਵੀ ਅਸੀਂ ਤਰਲੇ ਮਾਰ ਕੇ ਕੰਮ ਕਰਦੇ ਆ, ਇਹ ਸੋਚਣਗੇ ਬਾਅਦ ਚੋਂ ਕਿ ਇਹ ਕਾਂਡ ਹੋਇਆ, ਅਸੀਂ ਇਹਨਾਂ ਦੀ ਕਿਉਂ ਨਹੀਂ ਇਹਨਾਂ ਨੂੰ ਲਾਇਸੈਂਸ ਦਿੱਤੇ ਗਏ ਸਵਰਨਕਾਰ ਸੰਘ ਨੂੰ। ਇਹ ਹਰਜਾਨਾ ਇਹਨਾਂ ਨੂੰ ਭੁਗਤਣਾ ਪਏਗਾ। ਜੇ ਸਾਡੇ ਕੋਈ ਵਾਰਦਾਤ ਇਹੋ ਜਿਹੀ ਹੋ ਗਈ ਜਾਂ ਇਹਨਾਂ ਨੇ ਲਾਇਸੈਂਸ ਉਹਦਾ ਬੰਦੇ ਨੂੰ ਨਾ ਦਿੱਤੇ ਜਿਨ੍ਹਾਂ ਨੇ ਅਪਲਾਈ ਹੋਈ, ਇਹਨਾਂ ਨੂੰ ਹਰਜਾਨਾ ਭੁਗਤਣਾ ਪਏਗਾ ਪੂਰਾ ਹੀ। ਇਹ ਇੱਕ ਤਰਫਾ ਇੱਕ ਕੰਮ ਕਰ ਦਾਂਗੇ। ਇਹ ਫੇਰ ਕਹਿਣਗੇ ਕਿ ਬਾਜ਼ਾਰ ਖੋਲ੍ਹਣਗੇ, ਪਰ ਅਸੀਂ ਬਾਜ਼ਾਰ ਨਹੀਂ ਖੋਲ੍ਹਾਂਗੇ। ਜੇ ਸਾਡੀ ਇਹ ਜਿੱਦਾਂ ਬੰਦੇ ਸਾਡੇ ਮਾਰੇ ਕੁੱਟੇ ਜਾਂਦੇ ਪਏ ਆ, ਸ਼ਰੇਆਮ ਦਹਿਸ਼ਤ ਵਿੱਚ ਜੀਂਦੇ ਪਏ ਨੇ, ਇਹਦਾ ਵਾਸਤੇ ਸਾਰਿਆਂ ਨੂੰ ਲਾਇਸੈਂਸ ਅਪਲਾਈ ਕੀਤੇ ਜਾਣ। ਇਹਨਾਂ ਦੀ ਹਰ ਮੋੜ 'ਚ ਇਹਨਾਂ ਦੀ ਸਿਕਿਉਰਿਟੀ ਖਿਲਾਰੀ ਜਾਵੇ ਕਿ ਇਹਨਾਂ ਦੇ ਕਮ ਸੇ ਕਮ ਇਹਨਾਂ ਦੇ ਆਪਣਾ ਕਾਰੋਬਾਰ ਕਰਨ ਦੇ, ਰੋਟੀ ਰੋਜੀ ਕਮਾਉਣ ਵਾਸਤੇ ਆਰਾਮ ਨਾਲ ਬਹਿ ਕੇ ਆਪਣਾ ਕਾਰੋਬਾਰ ਤੇ ਕਰ ਸਕਣ, ਕਿ ਆਪਣੇ ਉਹ ਡਰ ਨਾਲ ਹੀ ਜਿਉਂਦੇ ਪਏ ਨੇ, ਆਪਣੇ ਬਾਲ ਬੱਚੇ ਨੂੰ ਬਚਾ ਕੇ ਰੱਖਣ ਡਏ ਆ। ਤੇ ਸੋਨਾ ਚਾਂਦੀ ਦੇ ਅਸੀਂ ਕੰਮ ਕਰਦੇ, ਸਾਡੀ ਜਾਨ ਦਾ ਖੌਅ ਮਤਲਬ ਬਣਿਆ ਦਾ। ਇਸ ਵਾਸਤੇ ਜਿਹਨੂੰ ਜਿਹਨੂੰ ਅਸਲੇ ਦੀ ਲੋੜ ਹੈ, ਸਰਕਾਰ ਨੂੰ ਇਹ ਦੇਣਾ ਚਾਹੀਦਾ ਹੈ। ਕਿਤੇ ਨਾ ਕਿਤੇ ਖੁਦਾ ਖਾਸਤਾ ਇਹੋ ਜਿਹਾ ਕੋਈ ਹਾਦਸਾ ਹੋਇਆ ਕਿ ਇਹ ਹਾਦਸਾ ਮਤਲਬ ਪ੍ਰਸ਼ਾਸਨ ਨੂੰ ਭੁਗਤਣਾ ਪਏਗਾ। ਇਹ ਮਤ ਸੋਚਣਾ ਕਿ ਇਹ ਸਾਰੇ ਚੁੱਪ ਹੋ ਕੇ ਬੈਠੇ ਆ, ਇਹ ਉਡੀਕਦੇ ਪਏ ਆ ਕਿ ਇਹੋ ਜਿਹਾ ਕੋਈ ਕਾਂਡ ਹੋਵੇ ਤੇ ਫਿਰ ਇਹਨਾਂ ਨੂੰ ਲਾਇਸੈਂਸ ਦਈਏ। ਸਰਕਾਰ ਨੂੰ ਚਾਹੀਦਾ ਹੈ ਕਿ ਪਹਿਲਾਂ ਹੀ ਇਹਦਾ ਇੰਤਜ਼ਾਮ ਕਰਕੇ ਰੱਖਣਾ ਚਾਹੀਦਾ ਹੈ। ਜਿਹੜੇ ਬੰਦੇ ਚੰਗੇ ਨੇ, ਕਾਰੋਬਾਰ ਕਰਨ ਵਾਲੇ ਆ, ਉਹਨਾਂ ਨੂੰ ਅਸਲਾ ਪਹਿਲ ਦੇ ਆਧਾਰ ਤੇ ਦੇਣਾ ਚਾਹੀਦਾ ਹੈ। ਇਹੋ ਜਿਹਾ ਜੇ ਕਾਂਡ ਹੋ ਜਾਏਗਾ, ਉਸ ਘਰ ਨੂੰ ਬਾਅਦ ਚੋਂ ਦੇਣ ਦਾ ਕੀ ਫਾਇਦਾ ਅਸਲਾ?
ਪ੍ਰਧਾਨ ਜੀ, ਕਾਫੀ ਸਾਰੇ ਬਾਜ਼ਾਰ ਆ ਜਿਹੜੇ ਗੁਰੂ ਬਾਜ਼ਾਰ ਦੇ ਨਾਲ ਲੱਗੇ ਹੋਏ ਆ। ਕਿਤੇ ਵੀ ਜਿਹੜੀ ਕੋਈ ਨਾਕੇ ਦੀ ਸੁਰੱਖਿਆ ਲਈ ਕੋਈ ਪ੍ਰਬੰਧ ਨਹੀਂ ਹੈਗੇ, ਸਾਰੇ ਰਾਹ ਖੁੱਲ੍ਹੇ ਨੇ, ਕੋਈ ਵੀ ਉੱਥੇ ਕੋਈ ਨਾਕਾ ਨਹੀਂ ਹੈਗਾ। ਜਿਸ ਤਰ੍ਹਾਂ ਐਡਾ ਵੱਡਾ ਬਾਜ਼ਾਰ ਆ, ਕਰੋੜਾਂ ਅਰਬਾਂ ਦਾ ਜਿਹੜਾ ਕਾਰੋਬਾਰ ਹੁੰਦਾ ਇਸ ਬਾਜ਼ਾਰ ਤੋਂ ਉੱਤੋਂ ਅੰਮ੍ਰਿਤਸਰ ਦੇ ਵਿੱਚੋਂ, ਕੋਈ ਵੀ ਉੱਥੇ ਪ੍ਰਬੰਧ ਨਹੀਂ ਹੈਗੇ ਸੁਰੱਖਿਆ ਦੇ।
ਮੈਂ ਪਿੱਛੇ ਵੀ ਬੇਨਤੀ ਕੀਤੀ, ਜਦੋਂ ਅਸੀਂ ਮੋਗੇ ਗਏ ਹਾਂ, ਮੋਗੇ ਬੜਾ ਵੱਡਾ ਕਾਂਡ ਹੋਇਆ ਇੱਕ ਘਰ ਦਾ, ਬੜੀ ਕੀਮਤੀ ਜਾਨ ਸੀ ਉਹ, ਜਿਹੜਾ ਕਾਰੋਬਾਰ ਸਿਰਾ ਉਹ ਉਹਦੇ ਸਿਰ ਤੇ ਸੀ। ਕਿ ਉੱਥੇ ਵੀ ਕਿਹਾ ਸੀ, ਜਿੰਨੇ ਵੀ ਸਾਡੇ ਕਾਰੋਬਾਰੀ ਗੋਲਡ ਤੇ ਚਾਂਦੀ ਸੋਨੇ ਦਾ ਕੰਮ ਕਰਨ ਵਾਲੇ ਆ, ਹਰ ਉਹ ਚੌਂਕ ਦਾ ਮੇਨ ਚੌਂਕ ਹੁੰਦਾ ਹੈ, ਉੱਥੇ ਸਿਕਿਉਰਿਟੀ ਲਾਈ ਜਾਵੇ ਕਿ ਕਮ ਸੇ ਕਮ ਆਉਣ ਵਾਲੇ ਬੰਦਾ ਕੋਈ ਸੋਚੇ ਕਿ ਵਾਕਈ ਉੱਥੇ ਸਿਕਿਉਰਿਟੀ ਹੈਗੀ ਹੈ। ਇਹਦੇ ਨਾਲ ਕਈ ਹਾਦਸੇ ਮਤਲਬ ਟਲ ਸਕਦੇ ਆ। ਇਹ ਕਈ ਵਾਰੀ ਪ੍ਰਸ਼ਾਸਨ 2-4 ਦਿਨ ਤੇ ਜਦੋਂ ਕੋਈ ਗਰਮ ਗਰਮ ਹੋਵੇ ਤੇ ਉਹ ਇਹ ਕੰਮ ਚੱਲਦਾ ਵਾ ਤੇ ਬਾਅਦ ਚੋਂ ਫਿਰ ਆਪੋ ਆਪਣੀ ਜਗ੍ਹਾ ਤੇ ਉਹ ਮਤਲਬ ਚਲੇ ਜਾਂਦੇ ਆ। ਕਿ ਇਹਨਾਂ ਕੋਲ ਮਤਲਬ ਬੰਦਿਆਂ ਦੀ ਕਮੀ ਹੈ ਕਿ ਇੰਨੇ ਸਿਕਿਉਰਿਟੀ ਰੱਖਣ ਵਾਸਤੇ ਬੰਦੇ ਨਹੀਂ ਹੈਗੇ। ਹੁਣ ਤੇ ਕਈ ਲੋਕਾਂ ਨੇ ਆਪੋ ਆਪਣੀ ਸਿਕਿਉਰਿਟੀ ਵੀ ਰੱਖ ਲਈ ਹੈ, ਪਰ ਜੋ ਮਤਲਬ ਸਰਕਾਰ ਵੱਲੋਂ ਮਤਲਬ ਬੰਦੇ ਰੱਖੇ ਹੋਣ, ਨਿਗਰਾਨੀ ਕਰੇ, ਉਹਦੇ ਨਾਲ ਦੀ ਸਿਕਿਉਰਿਟੀ ਕੋਈ ਨਹੀਂ ਹੋ ਸਕਦੀ। ਮੈਂ ਫੇਰ ਬੇਨਤੀ ਕਰਾਂਗਾ, ਜਿੱਥੇ ਜਿੱਥੇ ਆਪਣੇ ਕਾਰੋਬਾਰ ਸੋਨੇ ਚਾਂਦੀ ਦਾ ਚੱਲਦਾ, ਹਰ ਚੌਂਕ 'ਚ ਸਰਕਾਰ ਸਿਕਿਉਰਿਟੀ ਲਾਵੇ। ਅੱਗੇ ਕਈ ਵਾਰੀ ਇਦਾਂ ਦੇ ਕਾਂਡ ਹੋਏ ਆ ਤੇ ਉੱਥੇ ਸਿਕਿਉਰਿਟੀ ਨਹੀਂ ਹੁੰਦੀ। ਇਹ ਕਾਂਡ ਹੋਣ ਦਾ ਕਾਰਨ ਹੀ ਇਹੋ ਹੀ ਹੁੰਦਾ ਵਾ।
ਗੈਂਗਸਟਰਾਂ ਦੇ ਲਈ ਪੁਲਿਸ ਦੀ ਜਿਹੜੀਆਂ ਨਫਰੀਆਂ ਤੈਨਾਤ ਕੀਤੀਆਂ ਗਈਆਂ, ਵੱਖਰੇ ਮੁਲਾਜ਼ਮਾਂ ਦੀਆਂ ਡਿਊਟੀਆਂ ਲਾਈਆਂ ਗਈਆਂ, ਤੇ ਕੀ ਵਪਾਰੀਆਂ ਦੀ ਸੁਰੱਖਿਆ ਕੋਈ ਜ਼ਰੂਰੀ ਨਹੀਂ? ਉਹ ਗੈਂਗਸਟਰਾਂ ਵਾਸਤੇ ਪੁਲਿਸ ਜ਼ਰੂਰੀ ਹੈ, ਆਮ ਲੋਕਾਂ ਦੀ ਸੁਰੱਖਿਆ ਵਾਸਤੇ ਪੁਲਿਸ ਦਾ ਕੋਈ ਕੰਮ ਨਹੀਂ ਹੈਗਾ?
ਇਹ ਤੇ ਵੇਖਿਆ ਗਿਆ ਕਿ ਜਿਹੜੇ ਇੰਨਾ ਇੰਨਾ ਮਤਲਬ ਟੈਕਸ ਭਰਦੇ ਨੇ ਸਰਕਾਰ ਨੂੰ, ਜਿੰਨਾ ਸਾਡੇ ਬਾਜ਼ਾਰ ਚੋਂ ਮੇਨ ਟੈਕਸ ਜਾਂਦਾ ਹੈ ਕਿ ਇੰਨਾ ਸਿਕਿਉਰਿਟੀ ਸਾਡੇ ਲੋਕਾਂ ਨੂੰ ਪਹਿਲਾਂ ਮਤਲਬ ਦੇਣੀ ਚਾਹੀਦੀ ਹੈ। ਸਾਡੇ ਲੋਕ ਟੈਕਸ ਮੰਗਣ ਵਾਸਤੇ ਤੇ ਸਾਨੂੰ ਸੱਦ ਲੈਂਦੇ ਕਿ ਇੰਨਾ ਦਾ ਟੈਕਸ ਭਰੋ, ਨਹੀਂ ਤੇ ਤੁਹਾਡਾ ਇਹ ਕਰ ਦਾਂਗੇ। ਸਾਡੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਨਾ ਸਰਕਾਰ ਨੂੰ, ਕਮ ਸੇ ਕਮ ਚਾਹੀਦੀ ਹੈ। ਜੇ ਟੈਕਸ ਮੰਗਣ ਦਾ ਹੱਕ ਸਾਡੇ ਕੋਲ ਰੱਖਦੇ ਆ, ਜੇ ਅਸੀਂ ਮਤਲਬ ਸਰਕਾਰ ਦੇ ਕਮਾਊ ਪੁੱਤ ਆਂ, ਤੇ ਸਰਕਾਰ ਨੂੰ ਚਾਹੀਦਾ ਆਪਣੇ ਕਮਾਊ ਪੁੱਤ ਦੀ ਕਮ ਸੇ ਕਮ ਮਤਲਬ ਸੁਰੱਖਿਆ ਦੇ ਰੱਖਣ, ਇਹਨਾਂ ਦੀ ਜ਼ਿੰਮੇਵਾਰੀ ਲੈਣ ਕਿ ਇੱਥੇ ਕੋਈ ਇਹੋ ਜਿਹਾ ਕਾਂਡ ਨਹੀਂ ਹੋ ਸਕਦਾ। ਇਹਦੇ ਆਉਂ ਗਾਜਰ ਮੂਲੀਆਂ ਵਾਂਗਰ ਆਂਦੇ ਨੇ, ਗੋਲੀਆਂ ਮਾਰ ਕੇ ਚਲੇ ਜਾਂਦੇ ਆ, ਕੋਈ ਗੱਲਬਾਤ ਹੀ ਨਹੀਂ ਹੈਗੀ। ਇੱਥੇ ਇਹੋ ਜਿਹੇ ਹਾਲਾਤ ਬਣੇ ਦੇ ਆ ਕਿ ਜਿਹੜਾ ਮਰਜ਼ੀ ਆਂਦਾ ਵਾ, ਆ ਕੇ ਸਿੱਧੀਆਂ ਗੋਲੀਆਂ ਮਾਰਦਾ ਜਾਂ ਅੰਦਰਲੇ ਖਾਤੇ ਪੈਸੇ ਲੈ ਕੇ ਗਾਂਹ ਨੂੰ ਜਾਂਦਾ।
ਤੇ ਹੁਣ ਜਿਹੜਾ ਕੀ ਆਪਣੇ ਪੰਜਾਬ ਦੇ ਵਪਾਰੀ ਭਰਾਵਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ, ਅੰਮ੍ਰਿਤਸਰ ਦਿਆਂ ਨੂੰ? ਹੁਣ ਜਿਸ ਤਰ੍ਹਾਂ ਆ ਕੁਝ ਲਾਇਸੈਂਸ ਵੀ ਜਿਹੜੇ ਹੈਗੇ ਆ ਅੱਗੋਂ ਮਿਲਣੇ ਆ, ਅਪਰੂਵ ਹੋਣੇ ਆ, ਜਾਂ ਤੁਹਾਡੀ ਮੀਟਿੰਗ ਹੋਣੀ ਆ ਪੁਲਿਸ ਦੇ ਨਾਲ, ਕੀ ਮੈਸੇਜ ਦੇਣਾ ਚਾਹੁੰਦੇ ਸਾਰਾ ਤੁਸੀਂ?
ਅਸੀਂ ਤੇ ਕਹਿੰਦੇ ਆ ਜਿਹੜੇ ਮੇਨ ਮਤਲਬ ਚੁਣੇ ਹੋਏ ਐਸੋਸੀਏਸ਼ਨ ਦੇ ਆਪਣੇ ਬੰਦੇ ਆ ਪੂਰੇ ਪੰਜਾਬ 'ਚ, ਕਮ ਸੇ ਕਮ ਇਹਨਾਂ ਦੇ ਮਤਲਬ ਕਹਿਣ ਤੇ ਜਿਹੜੇ ਬੰਦਿਆਂ ਨੂੰ ਜ਼ਰੂਰਤਮੰਦ ਹੈ, ਉਹਨਾਂ ਨੂੰ ਅਸਲਾ ਦੇਣਾ ਚਾਹੀਦਾ ਹੈ। ਉਹ ਅਸੀਂ ਅੱਗੇ ਵੀ ਬੇਨਤੀ ਕਰ ਬੈਠੇ ਹਾਂ ਕਿ ਅਸੀਂ ਇੱਕ ਲੈਟਰ ਪੈਡ ਨਾਲ ਲਾ ਕੇ ਇੱਕ ਮਤਲਬ ਸਿਸਟਮ ਨਾਲ ਅੱਗੇ ਘੱਲਦੇ ਹਾਂ ਕਿ ਹਰ ਬੰਦੇ ਨੂੰ ਅਸੀਂ ਨਹੀਂ ਕਹਿੰਦੇ, ਕਿ ਜਿਹੜੇ ਬੰਦਿਆਂ ਨੂੰ ਜ਼ਰੂਰਤ ਆ, ਬਾਹਰ ਅੰਦਰ ਸਮਾਨ ਲੈ ਕੇ ਜਾਂਦੇ ਆ, ਕਮ ਸੇ ਕਮ ਉਹਨਾਂ ਨੂੰ ਅਸਲਾ ਤੇ ਕੋਲ ਹੋਣਾ ਚਾਹੀਦਾ। ਚਲੋ ਇਹਨਾਂ ਸਿਕਿਉਰਿਟੀ ਨਹੀਂ ਹੈਗੀ ਕਈ ਬੰਦਿਆਂ ਕੋਲ, ਪਰ ਇਹਨਾਂ ਨੂੰ ਅਸਲਾ ਜ਼ਰੂਰ ਦੇਣਾ ਚਾਹੀਦਾ। ਇਹ ਇੱਕ ਬੜੀ ਵੱਡੀ ਗੱਲ ਆ। ਜੇ ਉਹਦੇ ਘਰ ਦਾ ਕੋਈ ਜੀ ਚੱਲ ਜੇ, ਬਾਅਦ ਚੋਂ ਚਾਰ ਅਸਲੇ ਉਹਨੂੰ ਦੇ ਤੇ, ਉਹਦਾ ਕੀ ਮੁੱਲ ਹੈ? ਉਹਦਾ ਜੀ ਸਾਰੀ ਉਮਰ ਨਹੀਂ ਮਿਲਣਾ। ਜਿੱਦਾਂ ਮੈਂ ਕਈ ਜਗ੍ਹਾ ਤੇ ਵੇਖਿਆ, ਜਿੱਦਾਂ ਬਟਾਲੇ ਵੀ ਇੱਕ ਮੁੰਡਾ ਮਾਰਿਆ ਗਿਆ, ਪਰ ਉਹਨੇ ਇੱਕ ਜੀ ਕੋਲ ਹੈਗੀ, ਜੇ ਦੋ ਜੀਆਂ ਕੋਲ ਹੁੰਦੀ ਤੇ ਚਲੋ ਬਚ ਜਾਣੀ। ਇਹ ਇਹਨਾਂ ਨੂੰ ਲਾਇਸੈਂਸ ਇੱਕ ਪਹਿਲ ਦੇ ਆਧਾਰ ਤੇ ਸਵਰਨਕਾਰ ਬਰਾਦਰੀ ਨੂੰ ਦੇਣੇ ਚਾਹੀਦੇ ਆ, ਕਿਉਂਕਿ ਇਸ ਵੇਲੇ ਸੋਨਾ ਚਾਂਦੀ ਸਾਰਿਆਂ ਦੇ ਨਿਗਾਹ 'ਚ ਆਇਆ ਹੈ। ਇਹ ਕਾਰੋਬਾਰ ਬਹੁਤ ਮਹਿੰਗਾ ਹੋ ਗਿਆ। ਇਹ ਮਹਿੰਗਾ ਹੋਣ ਦੇ ਕਾਰਨ ਸਾਡੇ ਲੋਕਾਂ ਦੇ ਬਾਲ ਬੱਚਿਆਂ ਦੇ ਮਤਲਬ ਬਹੁਤ ਮਤਲਬ ਸੰਕਟ ਵਾਲਾ ਇਹ ਕੰਮ ਆ। ਕਾਰੋਬਾਰ ਨਹੀਂ ਕਰਦਾ, ਸਾਡਾ ਜਾਨ ਦਾ ਖੌਅ ਬਣ ਗਿਆ ਕਿ ਜਦੋਂ ਬੱਚਾ ਸਾਡਾ ਕੋਈ ਸਮਾਨ ਬਾਹਰ ਬੂਹਰ ਲੈ ਕੇ ਜਾਂਦਾ ਵਾ, ਅਸੀਂ ਤੇ ਕਹਿੰਦੇ ਆ, ਮਹਾਰਾਜ ਆਪਣੇ ਘਰ ਆਈਏ ਤੇ ਉਹੋ ਹੀ ਸੁੱਖ ਸ਼ਾਂਤੀ ਕਰਦੇ ਆ ਕਿ ਜੋ ਮਾਹੌਲ ਬਣਿਆ। ਇਹ ਵੇਖੋ ਮੈਂ ਅੱਗੇ ਵੀ ਕਿਹਾ ਕਿ ਜੀ ਨਗਰ ਵਿਚਾਰਾ 7 ਕਿਲੋ ਚਾਂਦੀ ਜਾਂ 6 ਕਿਲੋ ਚਾਂਦੀ ਲੈ ਗਿਆ, ਉਸੇ ਵੇਲੇ ਉਹ ਖੋਹ ਕੇ ਉਹ ਗਾਂਹ ਗਏ ਆ। ਉਹ ਵਿਚਾਰਾ ਕਾਰੋਬਾਰ ਕਰਦਾ, ਇਹਨੇ ਉਹ ਕੋਲ ਮਸਾਂ ਹੀ ਆਪਣੇ ਕੋਲ ਪੈਸੇ ਹੋਣੇ ਆ ਕਿ ਉਹਦਾ ਕਾਰੋਬਾਰ ਬੰਦ ਹੋਣ ਤੇ
ਜੇਕਰ ਪ੍ਰਧਾਨ ਜੀ, ਨਹੀਂ ਹੁੰਦਾ, ਮੰਨ ਲਓ ਜਿਸ ਤਰ੍ਹਾਂ ਲਾਇਸੈਂਸ ਜਿਹੜੇ ਅਸਲਿਆਂ ਦੇ ਜਾਂ ਲਾਇਸੈਂਸ ਨਹੀਂ ਇਹਨਾਂ ਦੇ ਪਾਸ ਹੁੰਦੇ, ਤਾਂ ਕੀ ਤੁਹਾਡੇ ਵੱਲੋਂ ਜਿਹੜਾ ਐਸੋਸੀਏਸ਼ਨ ਵੱਲੋਂ ਜਿਹੜਾ ਅਗਲਾ ਜਿਹੜਾ ਐਲਾਨ ਆ ਵਿੱਢਿਆ ਜਾਏਗਾ?
ਜੇ ਤੁਹਾਨੂੰ ਕਿਹਾ, ਸਾਡੇ ਕਸ਼ਮੀਰ ਸਿੰਘ ਰਾਜਪੂਤ ਜੀ ਆਲ ਇੰਡੀਆ ਸਵਰਨਕਾਰ ਸੰਘ ਦੇ ਬੰਦ ਦੇ ਮੁਖੀ ਪੰਜਾਬ ਆ, ਮੁਖੀ ਪ੍ਰਧਾਨ ਨੇ। ਪੂਰੇ ਹਿੰਦੁਸਤਾਨ 'ਚ ਉਹਨਾਂ ਦਾ ਬਹੁਤ ਵਧੀਆ ਨਾਮ ਆ। ਮੈਂ ਉਹਨਾਂ ਦੇ ਨਾਲ ਬੜੀ ਜਗ੍ਹਾ ਤੇ ਮੀਟਿੰਗਾਂ ਤੇ ਗਈ ਆ। ਤੇ ਪਿੱਛੋਂ ਜਿਹੇ ਪ੍ਰਸ਼ਾਸਨ ਨੇ ਸਾਡੇ ਰੇਲਵੇ 'ਚ ਸਾਡੇ ਕਈ ਬੰਦੇ ਅੰਮ੍ਰਿਤਸਰ ਦਾ ਮਾਲ ਕਿਸੇ ਦਾ 2 ਕਿਲੋ, 4 ਕਿਲੋ, 5 ਕਿਲੋ ਉਹਨਾਂ ਨੇ ਐਵੇਂ ਹੀ ਜ਼ਬਤ ਕਰ ਲਿਆ ਸੀ। ਪਰ ਸਾਡੇ ਕਸ਼ਮੀਰ ਸਿੰਘ ਰਾਜਪੂਤ ਨੇ ਪੂਰੀ ਤਾਕਤ ਨਾਲ ਮਤਲਬ ਡੀਜੀਪੀ ਰੇਲਵੇ ਵਾਲਿਆਂ ਨੂੰ, ਸਾਰਿਆਂ ਨੂੰ ਬੜਾ ਮਤਲਬ ਸਹੀ ਢੰਗ ਨਾਲ ਉਹਨਾਂ ਨੂੰ ਗਾਈਡ ਕਰਕੇ ਕਿ ਪੂਰੇ ਬੰਦਿਆਂ ਦਾ ਮਾਲ ਉੱਥੋਂ ਬਰਾਮਦ ਕਰਾਇਆ। ਕਿ ਉਹਨਾਂ ਨੂੰ ਇੱਕ ਦੱਸਿਆ ਗਿਆ ਕਿ ਅਸੀਂ ਸਮੈਕ ਨਹੀਂ ਵੇਚਦੇ, ਸੋਨਾ ਚਾਂਦੀ ਵਾਲਿਆਂ ਨੇ ਸੋਨਾ ਚਾਂਦੀ ਵੇਚਣਾ ਹੈ। ਇਹ ਕੋਈ ਸਮੈਕ ਨਹੀਂ ਲੈ ਕੇ ਜਾਂਦੇ ਜਿਹੜੇ ਟ੍ਰੇਨਾਂ ਤੋਂ ਫੜ ਫੜ ਕੇ ਲਾਹੀ ਜਾਂਦੇ ਉਹ ਬੰਦੇ। ਉਹਨਾਂ ਕੋਲ ਸੋਨਾ ਚਾਂਦੀ ਵੇਚਣ ਵਾਲੇ ਕੋਲ ਸੋਨਾ ਹੀ ਹੋਣਾ ਵਾ। ਸਾਡੇ ਕਾਰਡ ਬਣੇ ਦੇ ਆ, ਅਸੀਂ ਸਵਰਨਕਾਰ ਕੰਮ ਕਰਨ ਵਾਲਿਆਂ ਦੇ ਕੋਈ ਕਾਰਡ ਨੇ ਉਹਨਾਂ ਦੇ, ਉਹਨਾਂ ਕੋਲ ਬਿੱਲ ਵੋਚਰ ਹੁੰਦੇ ਆ। ਪਰ ਉਹ ਇੱਕ ਅੰਬਾਲੇ ਦੇ ਜਾਦਵ ਖਾਨ ਸੀ, ਉਹਨੇ ਅੱਤ ਮਚਾਈ ਸੀ, ਪਰ ਉਹਨੂੰ ਮਤਲਬ ਸਹੀ ਢੰਗ ਨਾਲ ਸਾਡੇ ਆਲ ਇੰਡੀਆ ਪ੍ਰਧਾਨ ਜੀ ਨੇ ਡੀਜੀਪੀ ਨੂੰ ਮਿਲ ਕੇ ਉਹਨੂੰ ਉੱਥੋਂ ਹਟਾਇਆ ਤੇ ਆਪਣੇ ਹੁਣ ਲੋਕੀ ਕਾਰੋਬਾਰ ਰੋਟੀ ਰੋਜੀ ਕਮਾਉਣ ਵਾਸਤੇ ਬੜੇ ਸ਼ਾਂਤੀ ਜਾਂਦੇ ਤੇ ਸਾਰੇ ਬੰਦੇ ਦਾ ਸਮਾਨ ਵਾਪਸ ਹੀ ਉੱਥੋਂ ਲੈ ਕੇ ਦਿੱਤਾ।
ਜੇਕਰ ਨਹੀਂ ਇਹ ਕੋਈ ਆਪਣਾ ਕੰਮ ਹੁੰਦਾ ਤਾਂ ਕੀ ਆਪਣੇ ਵਪਾਰੀ ਭਰਾਵਾਂ ਨੂੰ ਜਿਹੜਾ ਮੈਸੇਜ ਪੰਜਾਬ ਦੇ ਦੇਣਾ?
ਦੇਖੋ ਜੀ, ਜੇ ਇਹ ਸਰਕਾਰ, ਅਸੀਂ ਤੇ ਸਰੇਆਮ ਕਹਿੰਦੇ ਆ ਕਿ ਸਰਕਾਰ ਕੋਲ ਇਹ ਕੰਮ ਨਹੀਂ ਸਾਂਭਿਆ ਜਾਂਦਾ ਜਾਂ ਪੂਰਾ ਅਸਲਾ ਮਤਲਬ ਨਹੀਂ ਮਿਲਦੇ ਪਏ, ਤੇ ਸਰਕਾਰ ਨੂੰ ਇਹ ਕੋਈ ਨਾ ਕੋਈ ਹਰਜਾਨਾ ਮਤਲਬ ਭੁਗਤਣਾ ਹੀ ਪਏਗਾ। ਅੱਗੇ ਲੋਕ ਬੜੇ ਤੰਗ ਆਏ ਕਿ ਜਿਹੜਾ ਇਹ ਮਤਲਬ ਇੰਨਾ ਗੈਂਗਸਟਰ ਚੱਲਦਾ ਪਿਆ ਵਾ ਕਿ ਮੇਰੇ ਖਿਆਲ ਹਰ ਘਰ ਘਰ ਨੂੰ ਫੋਨ ਆਇਆ ਦਾ। ਕਈ ਤੇ ਲੋਕ ਅੰਦਰ ਖਾਤੇ ਪੈਸੇ ਭਰ ਕੇ ਸ਼ਾਂਤੀ ਨਾਲ ਬਹਿ ਕੇ ਅੰਦਰ ਲੁੱਕ ਕੇ ਬੈਠੇ ਆ ਕਿ ਖੁੱਲ੍ਹ ਕੇ ਕੋਈ ਕਾਰੋਬਾਰ ਵੀ ਨਹੀਂ ਕਰ ਸਕਦਾ, ਤੇ ਇਹ ਡਰ ਦੇ ਮਾਹੌਲ 'ਚ ਇਹ ਚੱਲਦਾ ਪਿਆ ਸਾਰਾ ਕਾਰੋਬਾਰ।
ਇਹ ਸੀ ਸਾਡੇ ਨਾਲ ਪੰਜਾਬ ਪ੍ਰਧਾਨ ਅਸ਼ਵਨੀ ਨਾਮੇਸ਼ਾਹ ਜੀ, ਜਿਹੜੇ ਨਾਲ ਪੰਜਾਬ ਦੇ ਵੱਖ-ਵੱਖ ਵਪਾਰੀ ਭਰਾਵਾਂ ਨਾਲ ਜੁੜੇ ਆ, ਮੀਟਿੰਗਾਂ ਵੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਕਰਦੇ, ਨਾਲ ਅੰਮ੍ਰਿਤਸਰ ਤੋਂ ਇਹ ਜਿਹੜੇ ਆਪਣਾ ਪ੍ਰੈਜ਼ੀਡੈਂਸ਼ੀਅਲ ਜਿਹੜੀ ਮੇਨ ਲੀਡ ਅੰਮ੍ਰਿਤਸਰ ਸਿਟੀ ਤੋਂ ਕਰਦੇ ਪਏ ਨੇ। ਤਾਂ ਤਮਾਮ ਜਿਹੜੇ ਮੁੱਦੇ ਨੇ ਉਹ ਤੁਹਾਡੇ ਨਾਲ ਉਹਨਾਂ ਸਾਂਝੇ ਕੀਤੇ, ਕੀ ਕੀ ਮੁਸ਼ਕਲਾਂ ਜਿਹੜੀਆਂ ਵਪਾਰੀਆਂ ਨੂੰ ਜਿਹੜੀਆਂ ਇਹਨਾਂ ਦਿਨਾਂ 'ਚ ਘਟਨਾਵਾਂ ਹੋਈਆਂ ਨੇ ਉਹਨਾਂ ਨੂੰ ਵੇਖਣੀਆਂ ਪੈ ਰਹੀਆਂ, ਸਾਹਮਣਾ ਕਰਨਾ ਪੈ ਰਿਹਾ। ਤਾਂ ਪੁਲਿਸ ਪ੍ਰਸ਼ਾਸਨ ਤੋਂ ਵੀ ਉਹਨਾਂ ਨੇ ਜਿਹੜਾ ਵਾ ਖਾਸ ਕਰਕੇ ਪ੍ਰਬੰਧ ਜਿਹੜਾ ਵਾ ਉਹਨਾਂ ਵਪਾਰੀ ਭਰਾਵਾਂ ਦੇ ਲਈ ਕਰਨ ਦੀ ਅਪੀਲ ਕੀਤੀ ਹੈ ਕਿ ਜੇਕਰ ਨਹੀਂ ਉਹਨਾਂ ਦਾ ਪ੍ਰਬੰਧ, ਜਿਹੜੀ ਪੁਲਿਸ ਨਹੀਂ ਉਹਨਾਂ ਦੀ ਜੇਕਰ ਆਪਣਾ ਕਰੇਗੀ, ਤਾਂ ਉਹਨਾਂ ਵੱਲੋਂ ਜਿਹੜਾ ਆਉਣ ਵਾਲੇ ਸਮੇਂ ਤੇ ਸੰਘਰਸ਼ ਵਿੱਢਣ ਦਾ ਵੀ ਐਲਾਨ ਕੀਤਾ ਗਿਆ, ਜਿਸ ਦਾ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਖਾਮਿਆਜਾ ਜਿਹੜਾ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਭੁਗਤਣਾ ਪੈ ਸਕਦਾ। ਤਾਂ ਸਵਾਲ ਵੱਡਾ ਵਪਾਰੀਆਂ ਦੀ ਸੁਰੱਖਿਆ ਨੂੰ ਲੈ ਕੇ ਹੈਗਾ ਕਿ ਵਪਾਰੀਆਂ ਕੋਲ ਤਮਾਮ ਜਿਹੜੇ ਸੋਨਾ ਵਪਾਰੀ ਨੇ ਸਮਾਨ ਹੁੰਦਾ, ਪਰ ਇਹਨਾਂ ਨੂੰ ਜਿਹੜਾ ਅਸਲਾ ਮਿਲਣ ਦੇ ਵਿੱਚ ਮੁਸ਼ਕਲ ਆ ਰਹੀ ਹੈ ਤੇ ਕਿਸੇ ਕਿਤੇ ਉਹਨਾਂ ਨੂੰ ਲਾਇਸੈਂਸ ਵੀ ਨਹੀਂ ਮਿਲ ਰਹੇ, ਤੇ ਜਿਸ ਕਰਕੇ ਉਹ ਆਪਣੀ ਜਾਨ ਮਾਲ ਦੇ ਰਿਸਕ ਤੇ ਆਪਣੇ ਕੰਮ ਕਰਦੇ ਨੇ। ਤਾਂ ਉਹਨਾਂ ਵੱਲੋਂ ਜਿਹੜੀ ਮੰਗ ਕੀਤੀ ਗਈ ਹੈ, ਤਾਂ ਉਹਨਾਂ ਕਿਹਾ ਕਿ ਜੇਕਰ ਨਹੀਂ ਮੰਗਾਂ ਸਾਡੀਆਂ ਵੱਲ ਕੋਈ ਧਿਆਨ ਹੁੰਦਾ ਤਾਂ ਜਲਦ ਉਹਨਾਂ ਵੱਲੋਂ ਇਹਨਾਂ ਦਿਨਾਂ ਦੇ ਵਿੱਚ ਵਿੱਚ ਪੁਲਿਸ ਕਮਿਸ਼ਨਰ ਨਾਲ ਮੀਟ ਕਰਕੇ ਪਹਿਲ ਦੇ ਆਧਾਰ ਤੇ ਜਿਹੜੇ ਵਪਾਰੀ ਭਰਾਵਾਂ ਦੇ ਲਾਇਸੈਂਸ ਨਹੀਂ ਬਣਦੇ ਪਏ, ਤਾਂ ਉਹ ਲਾਇਸੈਂਸ ਜਿਹੜੇ ਆ ਉਹਨਾਂ ਦੇ ਬਣਵਾ ਕੇ ਦਿੱਤੇ ਜਾਣਗੇ। ਫਿਰ ਇਸੇ ਤਰ੍ਹਾਂ ਕਿਸੇ ਹੋਰ ਨਵੀਂ ਸ਼ਖਸੀਅਤ ਨੂੰ ਲੈ ਕੇ ਜਲਦ ਤੁਹਾਡੇ ਰੂਬਰੂ ਹੋਵਾਂਗੇ। ਤੁਸੀਂ ਬਣੇ ਰਹੋ ਨਿਊਜ਼ ਹੈਡਲਾਈਨ ਟੂਡੇ ਦੇ ਨਾਲ।